ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਔਰ ਅੱਜ ਇੱਕ ਨਵੀਂ ਗਤੀਵਿਧੀ ਨਾਲ ਬੱਚਿਆਂ ਨੂੰ ਮਿਲਦੇ ਹਾਂ। ਅੱਜ ਦੀ ਗਤੀਵਿਧੀ ਹੈ ਕਲੇਅ ਨਾਲ ਮਨਪਸੰਦ ਚੀਜਾਂ ਬਣਾਉਣਾ। ਸੋ ਬੱਚਿਆਂ ਨੂੰ ਮਿਲਦੇ ਹਾਂ, ਆਓ ਨਵੀਂ ਐਕਟੀਵਿਟੀ ਨਾਲ। ਹਾਂਜੀ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੋ ਸਾਰੇ? ਆ ਕੀ ਬਣ ਰਿਹਾ ਵੀ ਅੱਜ? ਸ਼ਾਹ। ਕਲੇਅ ਨਾਲ ਅੱਡ ਅੱਡ ਚੀਜ਼ਾਂ ਬਣਾਉਣੀਆਂ ਹਨਾ, ਸਾਰੇ ਬਣਾਈ ਜਾਂਦੇ ਹੋ? ਪਾਰੁਲ ਕੀ ਬਣਾ ਰਿਹਾ ਭਾਈ? ਅਰੇ ਵਾਹ, ਬਹੁਤ ਸੋਹਣੀਆਂ ਚੀਜ਼ਾਂ ਬਣਾਈਆਂ। ਔਰ ਕਲੇਅ ਬਈ ਕਿਸੇ ਨੇ ਖਾ ਨਹੀਂ ਲੈਣੀ, ਠੀਕ ਹੈ? ਆ ਕੌਰਵੀ ਨੇ ਕੀ ਬਣਾਇਆ? ਇੱਧਰ ਦਿਖਾਇਓ, ਇੱਧਰ ਮੈਨੂੰ ਦਿਖਾਓ, ਇੱਧਰ ਕੌਰਵੀ, ਇੱਧਰ, ਇੱਧਰ ਕੀ ਬਣਾਇਆ? ਗੋਲੀ। Very good. ਉਹਦੇ ਵੀਰ ਨੇ ਕੀ ਬਣਾਇਆ? ਵਾਹ। ਆਰਿਅਨ ਕੀ ਬਣਾ ਰਿਹਾ ਹੈ? ਤੁਸੀਂ ਕੀ ਬਣਾਇਆ? ਸੱਪ ਨਹੀਂ ਬਣਾਇਆ? ਦੁਬਾਰਾ ਬਣਾਓ। ਹਾਂ, ਗੋਲੀ ਬਹੁਤ ਸੋਹਣੀ ਬਣਾਈ ਹੈ ਭਾਈ। Very good, very good. ਸੋ ਇਹ ਗਤੀਵਿਧੀ ਤੁਸੀਂ ਘਰ ਵਿੱਚ ਵੀ ਕਰਵਾ ਸਕਦੇ ਹੋ। ਔਰ ਇਸ ਨਾਲ ਬੱਚਿਆਂ ਦੀਆਂ ਹੱਥਾਂ ਦੀਆਂ ਛੋਟੀਆਂ ਮਾਸਪੇਸ਼ੀਆਂ ਦਾ ਵਿਕਾਸ ਹੁੰਦਾ ਹੈ ਔਰ ਬੱਚੇ ਦਾ ਮਾਨਸਿਕ ਸੰਤੁਲਨ ਵੀ ਅੱਛਾ ਹੁੰਦਾ ਹੈ ਔਰ ਹੱਥਾਂ ਨਾਲ ਔਰ ਦਿਮਾਗ ਨਾਲ ਆਪਸੀ ਜਿਹੜਾ ਤਾਲਮੇਲ ਹੈ, ਉਹ ਵੀ ਵਧੀਆ ਹੁੰਦਾ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਗਤੀਵਿਧੀ ਪਸੰਦ ਆਈ ਹੋਵੇਗੀ। ਤੇ ਮਿਲਦੇ ਹਾਂ ਅਗਲੀ ਗਤੀਵਿਧੀ 'ਚ। ਬਹੁਤ ਬਹੁਤ ਧੰਨਵਾਦ। ਔਰ ਵੀਡੀਓ ਅੱਛੀ ਲੱਗੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਨੂੰ subscribe ਜ਼ਰੂਰ ਕਰਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸਤਿ ਸ਼੍ਰੀ ਅਕਾਲ।